ਕਾਂਗਰਸ ਗਰੰਟੀ ਕਾਰਡ, ਇਹ ਕਾਹਦਾ ਕਾਰਡ ਚੱਕੀ ਫਿਰਦਾ ਤੂੰ? ਇੱਕ ਲੱਖ ਤਨਖਾਹ।
ਆਹ ਜਵਾਕ ਜੇ ਫਿਰਦੇ ਇੱਥੇ।
ਕਿੱਡੇ ਕਿੱਡੇ ਗੱਪ ਮਾਰਦੇ ਆ ਹਨਾ ਯਾਰ।
ਤੇ ਹੋਰ।
ਚਾਰ ਸੌ ਰੁਪਏ ਪ੍ਰਤੀ ਦਿਨ। ਗੱਲ ਕੀ ਆ ਭਲਾ ਐਂ ਦੱਸੋ, ਇੱਕ ਜਣਾ ਕਦੇ ਤੂੰ ਆਇਆ ਨਾ ਕਦੇ ਉਹ ਨਹੀਂ ਆਉਂਦਾ।
ਕੌਣ?
ਕੱਲ ਉਹ ਆ ਗਿਆ, ਤੂੰ ਨਹੀਂ ਆਇਆ।
ਕੱਲ ਐਕਚੁਅਲੀ ਮੈਂ ਬਿਜ਼ੀ ਸੀਗਾ।
ਤੂੰ ਬਿਜੀ ਸੀਗਾ ਤੇ ਅੱਜ ਉਹ।
ਹਾਂ, ਅੱਜ ਉਹ ਕਹਿੰਦਾ ਮੈਂ ਬਿਮਾਰ ਹੋਇਆ ਮੈਂ ਕਹਿੰਦਾ ਬਾਹਲਾ।
ਹੁਣ ਤੁਸੀਂ ਸਹੀ ਕਿੰਨੇ ਦਿਨ ਆਉਂਗੇ, ਸਹੀ ਸਹੀ ਦੱਸੋ।
ਨਾ ਨਾ, ਡੇਲੀ ਆਵਾਂਗੇ ਐ ਥੋੜੀ।
ਹਾਂ, ਪੱਕੀ ਗੱਲ ਹੈ?
ਪੱਕੀ ਗੱਲ, ਆਪਣਾ ਤਾਂ ਪੱਕੇ ਠੱਪਾ।
ਉਹ ਦੇਖ ਗੱਬਰ ਆਉਂਦਾ, ਇਹਨੇ ਘਟਾਇਆ ਬਾਬਾ ਵਜਨ, ਆਪਣੇ ਤੋਂ ਵਾਧਾ ਨਹੀਂਗਾ।
ਹਾਂ।
ਸੌ ਕਿਲੋ ਸੀ ਗੱਬਰ ਚ। ਕਿਉਂ ਕਿਵੇਂ ਗੱਬਰ? ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਮ ਲਾ ਲਈ ਜੀ ਨੌਜਵਾਨਾਂ ਨੇ। ਮੈਂ ਤੇ ਅੱਜ ਬਾਈ ਆ ਮਨੀ ਸੀਗਾ, ਇੱਕ ਬੰਦਾ ਤੂੰ ਅੱਜ ਫੇਰ ਘਰੇ ਛੱਡਿਆ ਆ। ਮੈਨੂੰ ਲੱਗਦਾ ਤੁਸੀਂ ਬਸ ਇੱਕ ਇੱਕ ਦੋ ਦਿਨ ਦਿਨ ਕਰਦੇ ਆ ਨਾ, ਇੱਕ ਦਿਨ ਤੂੰ ਨਹੀਂ ਆਉਂਦਾ, ਇੱਕ ਦਿਨ ਉਹ ਨਹੀਂ ਆਉਂਦਾਗਾ।
ਬਾਈ ਉਹ ਕਹਿੰਦਾ ਮੈਂ ਬਿਮਾਰ ਹੋਇਆ ਪਿਆ। ਨਹੀਂ ਨਹੀਂ, ਉਹ ਕਹਿੰਦਾ ਬਿਮਾਰ ਹੋਇਆ, ਮੈਂ ਤਾਂ ਬਿਜ਼ੀ ਸੀਗਾ।
ਬਸ ਦਿਨ ਤੁਸੀਂ ਇੱਕ ਦੋ ਦਿਨ ਹੋਰ ਹੋਵੋਗੇ, ਦੋਨੇ ਰਾਇ ਬਣਾ ਕੇ ਇਕੱਠੇ ਹੀ ਰਹਿ ਪਾਓਗੇ ਫੜ ਕੇ।
ਨਹੀਂ ਨਹੀਂ। ਨਹੀਂ ਨਹੀਂ ਬਾਈ, ਆਪਾਂ ਡੇਲੀ ਬੇਸ ਆਉਣ ਵਾਲੇ ਬੰਦੇ ਆ।
ਕੱਲ ਨਹੀਂ ਆਇਆ ਤੂੰ, ਤੂੰ ਕੱਲ ਨਹੀਂ ਆਇਆ, ਟੋਡੂ ਅੱਜ ਨਹੀਂ ਆਇਆ, ਅੱਜ ਉਹ ਬਿਮਾਰ ਹੋ ਗਿਆ ਪਤਾ ਨਹੀਂ।
ਹੁਣ ਕੱਲ ਮੈਂ ਕੰਮ ਕਰਦਾ ਸੀ, ਮੈਂ ਕੰਮ ਸੀ ਮੈਨੂੰ ਘਰੇ। ਦੇਖ ਲੱਗਦਾ ਨੀ ਪਤਾ ਜਿੰਮ ਲਈ।
ਹਾਂ ਹਾਂ ਚੱਲ ਸਾਨੂੰ ਕੱਲ ਨੂੰ ਦੇਖਣਾ। ਚੱਲ ਗਏ ਹੁਣ ਘਰੇ, ਤੂੰ ਵੀ ਤੁਰ ਕੇ ਜਾਣਾਗਾ।
ਚਲੋ ਚਲੋ। ਹੂੰ ਹੂੰ।
ਸੱਜਣਾ ਧੁੱਪ ਬਹੁਤ ਹੈ, ਚੱਲ ਚੱਲ ਗਏ। ਸਾਈਕਲ ਤੂੰ ਲਿਆਇਆ ਕਰ ਯਾਰ, ਸਾਈਕਲ ਤੇ ਆ ਜਾ ਕਰਨਾ।
ਉਹ ਵੀ ਨਹੀਂ ਲਾਉਂਦਾ।
ਹੋ ਗਏ ਬਾਈ ਤਿਆਰ, ਚੱਲ ਗਏ ਕੰਮ ਨੂੰ। ਪਤਾ ਨਹੀਂ ਕੀ ਚੱਕਰ ਆ, ਜਦੋਂ ਕਮਰੇ 'ਚ ਰਹਿੰਦੇ ਸੀ ਉਦੋਂ ਵੀ ਸਰੀ ਜਾਂਦਾ ਸੀ, ਉਦੋਂ ਰੋਜ਼ ਦਾਲ ਸਬਜ਼ੀ ਲੈਂਦੇ ਸੀ, ਤੇ ਹੁਣ ਘਰੇ ਆਉਣੇ ਆ ਨਾਲੇ ਰੁਪਈਆ ਨਹੀਂ ਖਰਚਦੇ, ਤੇ ਹੁਣ ਰੋਜ਼ ਮਾਤਾ ਤੋਂ ਮੰਗਦੇ ਆ। ਚੱਕਰ ਇਹ ਹਜੇ ਤੱਕ ਸਮਝ ਨਹੀਂ ਆਇਆ, ਕਿਰਾਏ ਵਾਸਤੇ ਰੋਜ਼ ਮਾਤਾ ਤੋਂ ਫੜਨੇ ਪੈਂਦੇ ਆ ਪੈਸੇ। ਉੱਥੇ ਰੋਜ਼ ਆਪ ਲਾਉਂਦੇ ਸੀਗੇ ਤਾਂ ਵੀ ਕੋਲੇ ਰਹਿੰਦੇ ਸੀਗੇ, ਕਦੇ ਸੌ ਪੰਜਾਹ ਰਹਿੰਦੇ ਰਹਿੰਦਾ ਸੀ ਕੋਲੇ।
ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਬਾਈ। ਗਰਮੀ ਨੂੰ ਦੇਖਦੇ ਹੋਏ ਸਾਡੇ ਪਿੰਡ ਵੀ ਅੱਡੇ ਤੇ ਛਬੀਲ ਲਾਈ ਆ, ਠੰਡੇ ਪਾਣੀ ਦੇ ਲਾਈ ਬੈਠੇ ਆ, ਬਸ ਕਰੀ ਜਾਂਦੇ ਤਿਆਰ।
ਇਹ ਸਾਡਾ ਗੰਜਾ ਐਕਟਰ
ਜਾਣ ਗਿਆ ਬਿੱਲੀ।
ਬਣ ਗਿਆ ਬਿੱਲੀ। ਅੱਜ ਕਿਵੇਂ ਇੱਥੇ ਡੇਰੇ ਲਾਏ, ਸੁੱਖੇ ਨੂੰ ਡਿੱਕੀ ਨਾ?
ਇਹ ਬਾਏ ਸਿੱਖਣ ਦੇਖੀ ਜਾਂਦੇ ਜੀ।
ਕਾਂਗਰਸ ਗਰੰਟੀ ਕਾਰਡ, ਇਹ ਕਾਹਦਾ ਕਾਰਡ ਚੱਕੀ ਫਿਰਦਾ ਤੂੰ? ਇੱਕ ਲੱਖ ਤਨਖਾਹ।
ਆਹ ਜਵਾਕ ਜੇ ਫਿਰਦੇ ਇੱਥੇ।
ਕਿੱਡੇ ਕਿੱਡੇ ਗੱਪ ਮਾਰਦੇ ਆ ਹਨਾ ਯਾਰ।
ਤੇ ਹੋਰ।
ਚਾਰ ਸੌ ਰੁਪਏ ਪ੍ਰਤੀ ਦਿਨ। ਇੱਕ ਔਰਤ ਨੂੰ ਇੱਕ ਲੱਖ ਰੁਪਏ ਹਰੇਕ ਸਾਲ ਲੈ। ਬਾਹਲੇ ਵੱਡੇ ਵੱਡੇ ਗੱਪ ਛੱਡਦੇ ਆ, ਹਰੇਕ ਸਾਲ ਆਏ ਸਾਰੇ ਇੱਕੋ ਜਿਹੇ ਆ, ਇਹ ਹੱਥ ਬਦਲੇਗਾ। ਆਇਆ ਮਣੀ ਭੈਣ ਅਖਬਾਰ ਉੱਡੇ ਫਿਰਦੇ ਆਗੇ।
ਟੁੱਟ ਗਿਆ।
ਆ ਵੀ ਚੱਕ, ਸਟੋਰ 'ਤੇ ਸੀਸਾ ਸਾਫ਼ ਕਰਨ ਦੇ ਕੰਮ ਲਵਾਂਗੇ। ਸਾਰੇ ਪਾਸੇ ਸੋਚਣਾ ਪੈਂਦਾ ਬਾਬਾ, ਆਪਾਂ ਕਬੀਲਦਾਰ ਬੰਦੇ ਆਗੇ, ਤੈਨੂੰ ਪਤਾ ਤਾਂ ਹੈਗਾ।
ਹੋਰ ਕੀ ਬਾਈ।
ਹੈਂ ਪੜ੍ਹੀ ਨਾ ਤੂੰ, ਨਾ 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 ਨਾ, ਇੰਨਾ ਕਹਿਰ ਨਾ ਕਰੀ ਚੰਦਰਿਆ।
ਬਾਬੇ ਦੇਖ, ਇੰਗਲਿਸ਼ ਮੀਡੀਅਮ, ਇੰਗਲਿਸ਼ ਮੀਡੀਅਮ ਦੇਖ। New Delhi.
P M President political earthquake in ਛੇ ਮਹੀਨੇ ਤੋਂ ਕਹਿੰਦੇ ਭੁਚਾਲ ਆਇਆ ਹੋਇਆ ਬਾਬਾ ਜੀ।
ਬਾਈ
ਉਹ ਦੇਖ ਲੈ।
ਕਹਿੰਦੇ ਵੀ ਲੋਕਾਂ ਦਾ।
ਮੈਂ ਬਰੋ ਬਰੋ ਬਰੋਲਾ ਤੁਰਿਆ ਆਉਂਦਾ ਕਿ ਇਹ ਕਿੱਧਰ ਜਾ ਕੇ ਆਇਆ? ਤੇ ਫੋਨ ਨਹੀਂ ਕਰ ਸਕਦਾ ਸੀਗਾ? ਮੈਂ ਇੱਥੇ ਖੜਾ ਤੁਹਾਡੇ ਸਟੋਰ ਤੇ, ਪੁੱਛ ਕੇ ਆਇਆਗਾ। ਮੈਂ ਕਿਹਾ ਹਰਪਾਲ ਕਿੱਥੇ ਹੈਗਾ? ਉਹ ਤੋਂ ਪੁੱਛ ਲਈ, ਪੁੱਛੋ ਵਾਲੇ ਤੋਂ ਟਿਫਨ ਜਿਹੜਾ ਬਣਦਾ ਹੈਗਾ।
ਉੱਥੋਂ ਲੱਗਿਆ ਬਾਈ, ਫਰੰਟ ਤੋਂ ਪੁੱਛਿਆ, ਕੱਲੇ ਕੱਲੇ ਸਟੋਰ ਨੂੰ ਪੁੱਛ ਕੇ ਆਏ ਅਸੀਂ ਵੀ ਬਾਈ ਹਰਪਾਲ, ਹਰਪਾਲ ਬਾਈ, ਹਰਪਾਲ ਬਾਈ, ਹਰਪਾਲ ਬਾਈ।
ਵੀ ਦੱਸਣਾ ਨੂੰ ਪੰਜ ਰੁਪਏ ਨਾਨ ਤੇ ਦੋ ਟੌਫੀਆਂ ਨੂਨ ਮਿਰਚ ਵਾਲੀਆਂ ਨੇ।
ਮੂੰਹ ਤਾਂ ਹੋਣਾ ਹੀ ਆ ਹੁਣ।
ਮੈਂ ਦੋ ਟੌਫੀਆਂ ਨੂਨ ਮਿਰਚ ਵਾਲੀਆਂ।
ਦਸ ਤਰੀਕ ਨੂੰ ਤਿਆਰ ਰਹੀਂ। ਕਿੱਥੇ?
ਉੱਥੇ ਹੀ ਹੋਣੇ ਆ।
ਠੀਕ ਹੈ। ਆ ਗਏ ਬਾਈ ਕੰਮ ਤੋਂ ਸਿੱਧਾ ਘਰੇ, ਘਰ ਕੋਲੇ ਆ ਕੇ, ਕਿਉਂਕਿ ਬਾਈ ਟਾਈਮ ਕਸਟਮਰ ਇੱਕ ਤਾਂ ਨੌਂ ਵਜੇ ਪੂਰੇ ਸੀ ਤੇ ਮੈਂ ਇੱਕ ਆਉਣਾ ਕਿਸੇ ਹੋਰ ਨਾਲ ਸੀ, ਲਵੀ ਅੱਜ ਆਇਆ ਨਹੀਂ ਤੇ ਕਿਸੇ ਉਹ ਵੀ ਬਾਹਰ ਚ ਆਏ ਖੜੇ ਸੀ, ਕਹਿੰਦੇ ਬਾਈ ਸਾਨੂੰ ਲੇਟ ਕਰਾਈ ਜਾਂਦਾ ਤੂੰ। ਭੱਜ ਕੇ ਆ ਆਇਆ ਬਸ, ਕੋਈ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ। ਸਿੱਧਾ ਆ ਕੇ ਪਿੰਡ ਹੀ ਉਤਰਿਆ ਲੈਂਡ ਕਰੂਜ਼ਰ ਤੋਂ। Hello mummy.
ਆ ਕੇ ਮੇਰੀ ਠੰਡੇ ਛੋਣਾ ਦਾਦਾ ਘਬਰਾ ਦਿੱਤੀ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ।